ਵੀ ਨੂੰ ਲੈ ਕੇ ਆ ਗਏ ਜੀ ਮੈਂ ਆਡ ਬੋਲ ਕਰਾਈਏ ਤੇ ਤੇਰਾ ਤੇਰਾ ਆ ਆ ਬੋਲ ਲੈ ਕੋਕਰੇ ਲੈ ਜਾ ਚਲੋ ਆ ਬਾਰੇ ਵਿੱਚ ਆ ਕਰਨਾ ਚਾਹਾਂ ਤੇ ਤੈਨੂੰ ਆਟੋ ਤੇ ਬਿਠਾ ਕੇ ਲੈ ਚਲੋ ਉੱਥੇ ਹੀ ਖਾਣੇ ਰਾਮਬਗ ਪੈਣਾ ਰਾਮਬਗ ਹਾਂਜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਤੇ ਤੁਸੀਂ ਇੱਕ ਵਿਅਕਤੀ ਦੀ ਕੁੱਟਮਾਰ ਕਰਦੇ ਪਏ ਜੇ ਕੀ ਮਾਮਲਾ ਹੈ ਕਿਉਂ ਉਸ ਨਾਲ ਕੁੱਟਮਾਰ ਕੀਤੀ ਹੈ ਮਾਮਲਾ ਇਹ ਹੈ ਕਿ ਉਹ ਮੇਰਾ ਹਸਬੰਡ ਹੈ ਤੇ ਉਹ ਮੈਨੂੰ ਵੀਡੀਓ ਕਾਲ ਕਰ ਰਿਹਾ ਸੀ ਤੇ ਵੀਡੀਓ ਕਾਲ ਕਰਕੇ ਤੇ ਮੈਨੂੰ ਕਹਿ ਰਿਹਾ ਸੀ ਫੜ ਲੈ ਜੋ ਮੇਰਾ ਫੜਨਾ ਉਸ ਤੋਂ ਬਾਅਦ ਮੈਂ ਗਈ ਉਹਨੂੰ ਦੇਖਿਆ ਕਿਸੇ ਜਨਾਨੀ ਨਾਲ ਮਤਲਬ ਹੋਟਲ ਦੇ ਵਿੱਚ ਸ਼ਰੀਆ ਮਤਲਬ ਸਭ ਕੁਝ ਚੱਲ ਰਿਹਾ ਸੀ ਤੇ ਪਕੜ ਕੇ ਮੈਂ ਫਿਰ ਉਹਨੂੰ ਦੋ ਚਾਰ ਲਾਈਆਂ ਵੀ ਸਭ ਕੁਝ ਹੋਇਆ ਤੇ ਮੈਂ ਮਤਲਬ ਥਾਣਾ ਮੁਗੰਪੁਰੇ ਕੰਪਲੇਂਟ ਵੀ ਪਾਈ ਤੇ ਉਸ ਤੋਂ ਅੱਗੇ ਮਤਲਬ ਬਸ ੱਡੇ ਜਿਹੜੀ ਜਾਣੀ ਸੀ ਅਸੀਂ ਉੱਥੇ ਉੱਥੇ ਕੰਪਲੇਂਟ ਪਾਈ ਪਰ ਮੇਰੀ ਉੱਥੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੁਣਵਾਈ ਨਹੀਂ ਹੋਈ 751 ਦਾ ਮੈਨੂੰ ਕਿਹਾ ਗਿਆ ਪਰ 751 ਉਸ ਤੇ ਨਹੀਂ ਹੋਈ ਪਰ 751 ਜੋ ਉਹਨੇ ਗਲਤੀ ਕੀਤੀ ਹੈ ਇਸੀ ਸਜ਼ਾ ਤੇ ਇਸ ਤੋਂ ਵੀ ਭਾਰੀ ਮਿਲਣੀ ਚਾਹੀਦੀ ਆ ਪਰ ਫਿਰ ਵੀ ਉਹ 751 ਕਹਿ ਕੇ ਵੀ ਉਹ 752 ਵੀ ਇੱਕ ਛੋਟਾ ਜਿਹਾ ਕੇਸ ਭਾ ਕੇ ਵੀ ਉਸ ਤੇ ਨਹੀਂ ਕੀਤੀ ਗਈ। ਤੁਸੀਂ ਕਦੋਂ ਪੁਲਿਸ ਤੇ ਹਵਾਲੇ ਕੀਤਾ ਸੀ? ਮੈਂ ਉਸ ਦਿਨ ਰਾਤ ਨੂੰ ਹੀ 19 ਤਰੀਕ ਦੀ ਰਾਤ ਨੂੰ ਹੀ ਉਹਨਾਂ ਨੂੰ ਮਤਲਬ 8:30-9 ਵਜੇ ਫੜਾਇਆ। ਫਿਰ ਉਸ ਤੋਂ ਬਾਅਦ ਫਿਰ ਅਸੀਂ ਪੁਲਿਸ ਚੌਂਕੀ 12 1 ਵਜੇ ਬਾਅਦ ਸੱਡੇ ਪੁਲਿਸ ਚੌਂਕੀ ਲੈ ਕੇ ਗਈ ਮੈਂ। ਉਸੇ ਟਾਈਮ ਹੀ ਲੇਡੀਜ਼ ਨੂੰ ਛੱਡ ਦਿੱਤਾ ਗਿਆ। ਬਾਕੀ ਮਤਲਬ ਸਵੇਰੇ ਉਸ ਆਦਮੀ ਨੂੰ ਛੱਡਿਆ ਗਿਆ ਮੇਰੇ ਹਸਬੰਦ ਨੂੰ ਕੀ ਕਾਰਨ ਕੀ ਹੈ ਕਿ ਉਹ ਹੁਣ ਕਿਸੇ ਹੋਰ ਔਰਤ ਦੇ ਨਾਲ ਘੁੰਮ ਰਿਹਾ ਤੁਹਾਨੂੰ ਨਹੀਂ ਆਪਣਾ ਰਿਹਾ ਕੀ ਕਾਰਨ ਕਾਰਨ ਇਹ ਕਿ ਜੀਜਾ ਜਿਹੜਾ ਉਸ ਦਾ ਉਸ ਦੀ ਗਲਤ ਅੱਖ ਮੇਰੇ ਤੇ ਆ ਉਹ ਲੜਾਈਆਂ ਲਵਾਉਂਦਾ ਵੀ ਵਾਸੇ ਇਹਨਾਂ ਦੋਵਾਂ ਦੇ ਵਿੱਚ ਲੜਾਈਆਂ ਪਈਆਂ ਰਹਿਣ ਤੇ ਇਸ ਘਰ ਚੋਂ ਬਾਹਰ ਨਿਕਲ ਜਾਵੇ ਉਸ ਦੀ ਜਗ੍ਹਾ ਤੇ ਮੈਂ ਹੀ ਆ ਸਕਾਂ ਇਹ ਹੁਣ ਗਲਤ ਨਾਵਸ਼ਨਾਵਰ ਹਰਕਤਾਂ ਦੇ ਕੋਲ ਕਰਾਉਂਦਾ ਪਿਆ ਜਿਸ ਤਰ੍ਹਾਂ ਜਨਾਨੀ ਦੇ ਦਿਲ ਨੂੰ ਠੇਸ ਪਹੁੰਚੇ ਕਿ ਇਹੀ ਹਰਕਤ ਰਹਿ ਗਈ ਸੀ ਅਡੀ ਬਾਕੀ ਜਿਹੜੀ ਕਿ ਮੇਰੇ ਮਨ ਨੂੰ ਠੇਸ ਪਹੁੰਚੇ ਤੇ ਮੈਂ ਉਹਨੂੰ ਛੱਡ ਦਵਾਂ ਤੇ ਉਹਨਾਂ ਦੀ ਜਗ੍ਹਾ ਤੇ ਇਹ ਆਪ ਇਸ ਦਾ ਜੀਜਾ ਜੋ ਹੈਪੀ ਵੇਰ ਕੇ ਰਹਿੰਦਾ ਵਾ ਇਸ ਦਾ ਮੇਰੇ ਹਸਬੰਦ ਦਾ ਜੀਜਾ ਉਹ ਸਭ ਕੁਝ ਕਰਵਾ ਰਿਆ ਹੁਣ ਕੀ ਮੰਗਤੀ ਕਰਦੇ ਜੀ ਮੰਗੇ ਆ ਵੀ ਜੋ ਬਲਵਿੰਦਰ ਸਿੰਘ ਬੰਟੀ ਆ ਉਸੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੇਰੇ ਸਾਹਮਣੇ ਤਾਂ ਪਰਚਾ ਪੈਣਾ ਚਾਹੀਦਾ ਵਾ ਵੀ ਐਸਾ ਮੈਨੂੰ ਗਲਤੋਂ ਨੇ ਮੇਰੇ ਨਾਲ ਇਹ ਕੀਤਾ ਵਾ ਮੇਰੇ ਦਿਲ ਔਰ ਦਿਮਾਗ ਨੂੰ ਠੇਸ ਪਹੰਚਾਈ ਆ ਔਰ ਜੀਜੇ ਦੀ ਵੀ ਜੋ ਜੀਜਾ ਕਰ ਰਿਹਾ ਵਾ ਭੈਣ ਕਰ ਰਹੀ ਆ ਇਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਪੁਲਿਸ ਕੀ ਕਹਿੰਦੀ ਪੁਲਿਸ ਪਹਿਲਾ ਕਹਿੰਦੀ 752 ਮਤਲਬ ਪਈ ਆ ਤੇ ਜਦੋਂ ਮੈਂ ਕ੍ਰਾਈਮ ਡਾਇਰੀ ਵਿੱਚ ਦੇਖਿਆ ਕੋਈ 752 ਨਹੀਂ ਪਈ ਕੁਝ ਵੀ ਨਹੀਂ ਪਿਆ ਤੇ ਜੇ ਮੈਂ ਆਪ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ ਕੋਈ ਮੈਨੂੰ ਪੜਾਇਆ ਨਹੀਂ ਗਿਆ ਦੋਰੋ ਦਿਖਾਤਾ ਗਿਆ 752 ਮੈਨੂੰ ਕੁਝ ਨਹੀਂ ਪਤਾ ਲੱਗ ਰਿਹਾ ਵੀ ਹੋ ਕੀ ਰਿਹਾ ਕੋਸ਼ ਰਿਆਮ ਤੁਰਿਆ ਫਿਰਦਾ ਬੁਜਾਰਾਂ ਵਿੱਚ ਜਿਸ ਨੇ ਗਲਤ ਹਰਕਤ ਕੀਤੀ ਐ ਉਸ ਨੂੰ ਅਧਿਕਾਰੀਆਂ ਨੂੰ ਮਿਲਿਆ ਜਾ ਕੇ ਹਾਂਜੀ